ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ bhana sidhu ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਅਤੇ ਲਗਾਤਾਰ bhana sidhu ਤੇ ਪਰਚੇ ਦਰਜ ਕੀਤੇ ਜਾ ਰਹੇ ਨੇ। ਅਤੇ ਦੋਸਤੋ, ਉਸ ਦੇ ਬਾਬਤ ਪਿੰਡ ਕੋਟ ਦੁੰਨੇ ਵਿੱਚ ਅੱਜ ਇੱਕ ਭਾਰੀ ਰੈਲੀ ਰੱਖੀ ਗਈ ਸੀ, ਜਿਸ ਦੇ ਬਾਬਤ ਉੱਥੇ ਕਾਫੀ ਲੋਕ ਪਹੁੰਚੇ ਅਤੇ ਉੱਥੇ ਲੋਕਾਂ ਨੇ ਕਾਫੀ ਰੋਸ ਪ੍ਰਦਰਸ਼ਨ ਵੀ ਕੀਤਾ, ਜਿਸ ਦੀਆਂ ਤੁਸੀਂ ਕੁਝ ਵੀਡੀਓ ਵੇਖ ਸਕਦੇ ਹੋ। ਦੋਸਤੋ, ਇਸ ਰੈਲੀ ਦੇ ਵਿੱਚ lakha sidhana ਦੇ ਸਮੇਤ ਹੋਰ ਕਈ ਆਗੂ ਪਹੁੰਚੇ ਸੀ ਅਤੇ ਉਹਨਾਂ ਨੇ ਸਿੱਧੇ ਤੌਰ ਤੇ Cm bhagwant mann ਸਾਹਿਬ ਨੂੰ ਚੇਤਾਵਨੀ ਦਿੱਤੀ ਹੈ।
ਅੱਜ ਇਹ bhana sidhu ਦੇ ਹੱਕ 'ਚ ਤੇ ਝਾੜੂ ਦੀਆਂ ਜੜ੍ਹਾਂ ਪੱਟਣ ਵਾਲੀ ਰੈਲੀ ਹੈ। ਹੱਥ ਖੜਾ ਕਰਕੇ ਦੱਸੋ, ਜੜ੍ਹਾਂ ਪੱਟੀਆਂ ਜਾਣਗੀਆਂ ਕਿ ਨਹੀਂ? ਇਹ ਉਹੀ ਸੰਗਰੂਰ ਹੈ ਜਿਹੜਾ ਧੌਣ ਚੋਂ ਕੀਲੇ ਕਰਦਾ ਹੈ। ਪਹਿਲਾਂ ਵੀ ਤਿੰਨ ਮਹੀਨਿਆਂ ਬਾਅਦ ਕਰਦਾ ਸੀ, ਤਿੰਨ ਮਹੀਨਿਆਂ ਬਾਅਦ ਅੱਸੀ ਸਾਲਾਂ ਦੇ ਬਾਪੂ ਨੇ ਕਰਤਾ ਸੀ ਤੇ ਧੌਣ ਚੋਂ ਕੀਲਾ ਭਗਵੰਤ ਸਿੰਘ ਹੁਣ ਵੀ ਕੱਢਾਂਗੇ। ਸਾਰਾ ਜਿੰਨਾ ਜ਼ੋਰ ਲੱਗਦਾ ਕਰਦੇ ਪਰਚੇ। ਇੱਥੋਂ ਦੀ ਘਟੀਆ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ bhana sidhu ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।